ਵੇਖੋ ਜੀ ਉਹਨਾਂ ਦੇ ਇਲਾਕੇ ਜਥੇਦਾਰ ਨੇ ਉਹਨਾਂ ਨੂੰ ਜਵਾਬ ਮੰਗਣਾ ਐ ਐਵੇਂ ਕੌਮ ਦੇ ਹੱਕ ਹੀ ਘਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਆ ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ ਤੇ ਗੁਲਾਮ ਬੰਦਾ ਤਾਂ ਓਨਰ ਪੁਸ਼ਪ ਵਗੈਰਾ ਸਾਰ ਹੀ ਲੈ ਸਕਦਾ ਤੇ ਉਹਨਾਂ ਕੌਮ ਦੇ ਫੈਸਲੇ ਜਾਂ ਸੁਖਵੀਰ ਨੂੰ ਉਹਨਾਂ ਉਪਸਾਧਕ ਕੀ ਪੁੱਛ ਲੈਣਾ ਜੀ ਉਹਨਾਂ ਨੂੰ ਉਹ ਕਿਵੇਂ ਗੋਗਲਵਾ ਤੇ ਮਿੱਟੀ ਮੁੱਟੀ ਝਾੜ ਦੇਣਗੇ ਤੁਹਾਡੇ ਸਾਹਮਣੇ ਸਭ ਕੁਝ ਹੋਣਾ ਹੋਰ ਸੁਖਵੀਰ ਨੂੰ ਉਹਨਾਂ ਕੀ ਕਹਿ ਦੇਣਾ ਅਰਿਕਲ ਦੇ ਪ੍ਰਧਾਨ ਕੁਲਦੇਵ ਸਿੰਘ ਬਰਦਲ ਨੇ ਜਵਾਬ ਨਹੀਂ ਆਇਆ ਕਿ ਦੱਸੋ। ਵੇਖੋ ਜੀ ਉਹਨਾਂ ਦੇ ਲਾਏ ਜਥੇਦਾਰ ਨੇ ਉਹਨਾਂ ਹੀ ਜਵਾਬ ਮੰਗਣਾ ਹੈ। ਐਵੇਂ ਕੌਮ ਦੇ ਅੱਖੀਂ ਘਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਹਾਂ ਕਿੰਨੂ ਸੱਦਣਾ ਕਿੰਨੇ ਆਉਣਾ ਕੀ ਹੋਣਾ। ਇੱਕ ਡਰਾਮਾ ਹੋਣਾ ਉਹ ਵੀ ਹੋ ਜਾਊਗਾ ਲੋਕਾਂ ਨੇ ਅੱਗੇ ਬੜੇ ਡਰਾਮੇ ਵੇਖੇ ਨੇ। ਇਹ ਡਰਾਮਾ ਹੀ ਵੇਖ ਲੈਣਗੇ ਰੋਪਾ ਤੇ ਹੋਰ ਕੁਝ ਨਹੀਂ ਹੋਣਾ। ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ। ਇਹ ਗੁਲਾਮ ਬੰਦਾ ਤਾਂ ਉਹਨਾਂ ਦੇ ਪੁਸ਼ਪ ਵਗੈਰ ਸਾਰ ਹੀ ਲੈ ਸਕਦਾ ਤੇ ਉਹਨਾਂ ਕੌਮ ਦੇ ਫੈਸਲੇ ਜਾਂ ਸੁਖਬੀਰ ਉਹਨਾਂ ਨੂੰ ਉਤਸਾਦਕ ਕੀ ਪੁੱਛ ਲੈਣਾ ਜੀ ਉਹਨਾਂ ਨੂੰ ਇਹ ਤਾਂ ਸਿਰਫ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਵੀ ਕੋਈ ਵੀ ਕਾਲ ਤੱਕ ਤਾਜੋ ਬਾਕੀ ਧੜੇ ਵਾਲੇ ਆਏ ਨੇ ਉਹ ਕਿਵੇਂ ਗੋਗਲੂਆਂ ਤੋਂ ਮਿੱਟੀ-ਮੁੱਟੀ ਝਾੜ ਦੇਣਗੇ ਤੁਹਾਡੇ ਸਾਹਮਣੇ ਸਭ ਕੁਝ ਆਉਣਾ ਹੋਰ ਸੁਖਬੀਰ ਨੂੰ ਉਹਨਾਂ ਕੀ ਕਹਿ ਦੇਣਾ ਇੱਕ ਇੱਕ ਕਾਲ ਤੱਕ ਸਾਹ ਦੇ ਜੱਥੇਦਾਰ ਨੇ ਉਸ ਲੋਕਾਂ ਨੂੰ ਤਾਂ ਹਿੰਸਾ ਜਿਆਦਾ ਲੱਗੇ ਜਿੰਨਾਂ ਨੂੰ ਤੇ ਭਾਂਡੇ ਤੋਂ ਵੀ ਜੋੜਿਆ ਕੇਵਾ ਜਾਂ ਸੇਵਕ ਹੁੰਦੇ ਪਰ ਕੁਝ ਇੱਦਿਖ ਸਮਝਾਏ ਬਲੋ ਐਸੇ ਇੰਦੇ ਕਿ ਜੀ ਲਈਏ ਕਿ ਭਾਂਡੇ ਧੋਣਾ ਆ ਜਾਂ ਜੋੜੇ ਹੀ ਸੇਵਾ ਕਰਨਾ ਇਹ ਤਾਂ ਅਨੁਸ਼ਾਸਨਾ ਨੂੰ ਜਾਣ ਕੇ ਦਾਨ ਦੇ ਕਰਨ ਕਿ ਤਰ੍ਹਾਂ ਤੂੰ ਵੇਖੋ ਪ੍ਰਾਤਨ ਸਮੇਂ ਤੋਂ ਜਦੋਂ ਅਸੀਂ ਵੇਖ ਰਹੇ ਆ ਭਾਵੇਂ ਹਾਇ ਤਾਂ ਸੇਵਾਈ ਪਰ ਇੱਕ ਸੇਵਾ ਹੁੰਦੀ ਜਿਹੜੀ ਮਾੜੀ ਖੁਸ਼ੀ ਨਾਲ ਕਰਨਾ ਮੈਂ ਨੇਤਰੇ ਕਰਦਾ ਮੈਂ ਗੁਰਦੁਆਰਾ ਜਾ ਕੇ ਭਾਂਡੇ ਮਾਜਦਾ ਮੈਂ ਪਾਠ ਸੁਣਦਾ ਉਹ ਮੇਰੀ ਖੁਸ਼ੀ ਦਾ ਸੌਦਾ ਹੈ ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਈ ਗਲਤੀ ਦੇ ਵਾਸਤੇ ਫੈਸਲਾ ਸੁਣਾਇਆ ਜਾਣਾ ਕਿ ਤੂੰ ਇੰਨਾ ਸਮਾਂ ਕੀਰਤਨ ਸੁਣਨਾ ਭਾਈ ਐਨੇ ਜਗਜੀਤ ਸਿੰਘ ਸਾਹਿਬ ਦੇ ਪਾਠ ਕਰਨੇ ਨੇ ਤੇ ਜੇ ਕਿਸੇ ਤੋਂ ਗਲਤੀ ਹੋ ਜਾਵੇ ਤਾਂ ਪੰਜ ਪਿਆਰਿਆਂ ਦੇ ਪੇਸ਼ ਵੀ ਹੋਵੇ ਤੇ ਪੰਜ ਪਿਆਰੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਵੀ ਉਹਨੂੰ ਕਹਿੰਦੇ ਪਏ ਇੰਨਾ ਤੂੰ ਨੇਤ੍ਰੇਮ ਕਰੀ ਇੰਨਾ ਪਾਠ ਕਰੀ ਐਨੇ ਸਿੰਘਾਂ ਦੇ ਜੋੜੇ ਝਾੜੀ ਐਨੇ ਦੇੜ ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਇਸ ਤਰੀਕੇ ਨੇ ਤਕਰੀਬਨ ਦਿੱਤੀਆਂ ਜਾਂਦੀਆਂ ਨੇ ਤੇ ਉਹ ਮੇਰੇ ਖਾਲਾ ਪੀਰੇ ਜੋ ਬਹੁਤਾ ਵਵੇੜਾ ਖੜਾ ਕਰਨ ਦੀ ਜ਼ਰੂਰਤ ਨਹੀਂ ਹੈ ਜੀ ਕਾਲਜ ਦੇ ਪ੍ਰਧਾਨ ਸੰਦੀਪ ਸਿੰਘ ਬਦਲ ਨੂੰ ਜਵਾਬ ਨਹੀਂ ਆਇਆ ਕਿੱਦਾਂ ਉਹ ਵੇਖੋ ਜੀ ਉਹਨਾਂ ਦੇ ਹੀ ਲਾਇ ਜਫੇਦਾਰ ਨੇ ਉਹਨਾਂ ਹੀ ਜਵਾਬ ਮੰਗਣਾ ਹੈ ਐਵੇਂ ਕੌਮ ਦੇ ਅੱਖੀਂ ਘਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਕਿੰਨੂ ਸੱਦਣਾ ਕਿੰਨੇ ਆਉਣਾ ਕੀ ਹੋਣਾ ਇੱਕ ਡਰਾਮਾ ਹੋਣਾ ਉਹ ਵੀ ਹੋ ਜਾਊਗਾ ਲੋਕਾਂ ਨੇ ਅੱਗੇ ਬੜੇ ਡਰਾਮੇ ਵੇਖੇ ਨੇ ਇਹ ਡਰਾਮਾ ਹੀ ਵੇਖ ਲੈਣਗੇ ਰੋਪਾ ਦੇ ਹੋਰ ਕੁਝ ਨਹੀਂ ਹੋਣਾ ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ ਤੇ ਗੁਲਾਮ ਬੰਦਾ ਤਾਂ ਉਹਨਾਂ ਦੇ ਕੋਈ ਸ਼ਵਗਰ ਸਾਰ ਹੀ ਲੈ ਸਕਦਾ ਤੇ ਉਹਨਾਂ ਕੌਮ ਦੇ ਫੈਸਲੇ ਜਾਂ ਸੁਖਬੀਰ ਉਹਨਾਂ ਨੂੰ ਉਤਸਾਦਕ ਕੀ ਪੁੱਛ ਲੈਣਾ ਜੀ ਉਹਨਾਂ ਨੂੰ ਇਹ ਤਾਂ ਸਿਰਫ ਉਹਨਾਂ ਨਾਲ ਵਿਚਾਰ ਆ ਵਟਾਂਦਰਾ ਕਰਕੇ ਵੀ ਕੋਈ ਵੀ ਕਾਲ ਤੱਕ ਤਾਜੋ ਬਾਕੀ ਧੜੇ ਵਾਲੇ ਆਏ ਨੇ ਕਿ ਉਹ ਕਿਵੇਂ ਗੋਗਲੂਆਂ ਤੋਂ ਮਿੱਟੀ-ਮੁੱਟੀ ਝਾੜ ਦੇਣਗੇ ਤੁਹਾਡੇ ਸਾਹਮਣੇ ਸਭ ਕੁਝ ਆਉਣਾ ਹੋਰ ਸੁਖਬੀਰ ਨੂੰ ਉਹਨਾਂ ਕੀ ਕਹਿ ਦੇਣਾ ਇੱਕ ਇੱਕ ਕਾਲ ਤੱਕ ਸਾਹ ਦੇ ਜਥੇਦਾਰ ਨੂੰ ਉਸ ਲੋਕਾਂ ਨੂੰ ਤਾਂ ਅਜਿਹਾ ਲੱਗੇ ਜੀ ਉਹਨਾਂ ਨੂੰ ਪਾਂਡੇ ਹੁੰਦੇ ਜੋੜਿਆ ਦੀ ਸੇਵਾ ਜਾਂ ਕੇਤਨ ਹੁੰਦੀ ਪਰ ਕੁਝ ਇਸ ਤਰ੍ਹਾਂ ਸਮਝਾਏ ਬਲੋ ਇਸੇ ਇੰਦੇ ਕਿ ਜੀ ਲਈਏ ਕਿ ਪਾਂਡੇ ਡੋਣਾ ਜਾਂ ਜੋੜੇ ਦੀ ਸੇਵਾ ਕਰਨਾ ਇਹ ਤਾਂ ਅਨੁਸ਼ਾਸਨਾ ਨੂੰ ਜਾਣ ਕੇ ਰਾਂਦੇ ਚ ਕਰਨੀ ਕਿ ਤਰ੍ਹਾਂ ਤੋ ਵੇਖੋ ਪ੍ਰਾਤਨ ਸਮੇਂ ਤੋਂ ਜਦੋਂ ਅਸੀਂ ਵੇਖ ਰਹੇ ਆਂ ਭਾਵੇਂ ਹੈ ਤਾਂ ਸੇਵਾ ਹੀ ਪਰ ਇੱਕ ਸੇਵਾ ਹੁੰਦੀ ਜਿਹੜੀ ਮਾਲ ਦੀ ਖੁਸ਼ੀ ਨਾਲ ਕਰਨਾ ਮੈਂ ਨੇਤ੍ਰੇ ਕਰਦਾ ਮੈਂ ਗੁਰਦੁਆਰਾ ਜਾ ਕੇ ਪਾਂਡੇ ਮਾਝਦਾ ਮੈਂ ਪਾਠ ਸੁਣਦਾ ਉਹ ਮੇਰੀ ਖੁਸ਼ੀ ਦਾ ਸੌਦਾ ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਈ ਗਲਤੀ ਦੇ ਵਾਸਤੇ ਫੈਸਲਾ ਸੁਣਾਇਆ ਜਾਣਾ ਕਿ ਤੂੰ ਇੰਨਾ ਸਮਾਂ ਕੀਰਤਨ ਸੁਣਨਾ ਭਾਈ ਐਨੇ ਜਗਜੀਤ ਸਿੰਘ ਸਾਹਿਬ ਦੇ ਪਾਠ ਕਰਨੇ ਨੇ ਤੇ ਜੇ ਕਿਸੇ ਤੋਂ ਗਲਤੀ ਹੋ ਜਾਵੇ ਤਾਂ ਪੰਜ ਪਿਆਰਿਆਂ ਦੇ ਪੇਸ਼ ਵੀ ਹੋਵੇ ਤੇ ਪੰਜ ਪਿਆਰੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਵੀ ਉਹਨੂੰ ਕਹਿੰਦੇ ਪਈ ਇੰਨਾ ਤੂੰ ਨੇਤ੍ਰੇਮ ਕਰੀ ਇੰਨਾ ਪਾਠ ਕਰੀ ਐਨੇ ਸਿਖਾਂ ਦੇ ਜੋੜੇ ਝਾੜੀ ਐਨੇ ਦੇੜ ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਇਸ ਤਰੀਕੇ ਨੇ ਤਕਰੀਬਨ ਦਿੱਤੀਆਂ ਜਾਂਦੀਆਂ ਨੇ ਤੇ ਉਹ ਮੇਰੇ ਖਾਲਾ ਪੀਰੇ ਜੋ ਬਹੁਤਾ ਵਵੇੜਾ ਖੜਾ ਕਰਨ ਦੀ ਜ਼ਰੂਰਤ ਨਹੀਂ ਹੈ